ਸਵਾਗਤ ਹੈ ਕਿਸਾਨ ਦੋਸਤੋ ਤੁਹਾਡਾ ਆਪਣੇ ਚੈਨਲ Tractor stock ਦੇ ਵਿੱਚ। ਅੱਜ ਆਪਾਂ ਸੇਲ ਲਈ ਤੁਹਾਡੇ ਲਈ ਦੋ ਟਰੈਕਟਰ ਫਾਰਮ ਸੱਠ ਤੇ ਇੱਕ Tarla ਚੌਦਾਂ ਸੱਤ ਦਾ ਲੈ ਕੇ ਆਏ ਆ। ਸਾਰਿਆਂ ਤੋਂ ਪਹਿਲਾਂ ਆਪਾਂ ਫਾਰਮ ਸੱਠ ਦੋ ਹਜ਼ਾਰ ਦਸ ਮਾਡਲ ਬਾਰੇ ਜਾਣਕਾਰੀ ਦਿੰਨੇ ਆ। ਇਹ ਟਰੈਕਟਰ ਹਰਿਆਣਾ ਨੰਬਰ ਆ। ਬਾਕੀ ਰੰਗ ਪੇਂਟ ਦਾ ਟਰੈਕਟਰ ਵਧੀਆ ਪਿਆ, ਤੁਸੀਂ ਫੋਟੋਆਂ 'ਚ ਦੇਖ ਸਕਦੇ ਆ। ਟਰੈਕਟਰ ਤੇ ਅਸੈਸਰੀ, ਬੰਪਰ, ਛਤਰੀ, ਡੰਡਾ ਫੱਟੀ ਸਾਰਾ ਕੁਝ ਲੱਗਿਆ ਹੋਇਆ। ਬਾਕੀ ਟਾਇਰ ਟਰੈਕਟਰ ਦੇ ਬਿਲਕੁਲ ਨਵੇਂ ਆ। ਰੰਗ ਪੇਂਟ ਦਾ ਵੀ ਜਿਵੇਂ ਤੁਹਾਨੂੰ ਆਪਾਂ ਦੱਸਿਆ ਵਧੀਆ, ਦੋ ਹਜ਼ਾਰ ਦਸ ਮਾਡਲ ਆ। ਗਿੱਦੜਬਾਹਾ ਏਰੀਆ ਦੇ ਵਿੱਚ ਟਰੈਕਟਰ ਖੜਾ। ਉੱਤੇ ਸਕਰੀਨ ਤੇ ਮਾਲਕ ਵੀਰ ਦਾ ਨੰਬਰ ਚੱਲ ਰਿਹਾ, ਉਹ ਨੰਬਰ ਤੇ ਤੁਸੀਂ ਕਨੈਕਟ ਕਰਕੇ ਮਾਲਕ ਵੀਰ ਤੋਂ ਰਹਿੰਦੀ ਜਾਣਕਾਰੀ ਲੈ ਸਕਦੇ ਆ। ਬਾਕੀ ਇੰਜਨ ਗੇਅਰ ਲਿਫਟ ਦੀ ਮਾਲਕ ਵੀਰ ਦੀ ਪੂਰੀ ਫੁੱਲ ਜ਼ਿੰਮੇਵਾਰੀ ਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੰਪਲੇਂਟ ਨਹੀਂ ਆ। ਕਾਗਜ਼ਾਂ ਪੱਤਰਾਂ ਦਾ ਵੀ ਟਰੈਕਟਰ ਬਿਲਕੁਲ ਓਕੇ ਆ। ਕਾਗਜ਼ ਪੱਤਰ ਮਾਲਕ ਵੀਰ ਵੱਲੋਂ ਤੁਹਾਨੂੰ ਪੂਰੇ ਦਿੱਤੇ ਜਾਣਗੇ। ਬਾਕੀ ਤੁਸੀਂ ਮਾਲਕ ਵੀਰ ਨਾਲ ਗੱਲ ਕਰਕੇ, ਲੋਕੇਸ਼ਨ ਵਗੈਰਾ ਮੰਗਾ ਕੇ, ਉੱਥੇ ਜਾ ਕੇ ਟਰੈਕਟਰ ਦੀ ਖੁਦ ਤਸੱਲੀ ਕਰਕੇ ਸੌਦਾ ਕਰ ਸਕਦੇ ਆ। ਹੁਣ ਜੇ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹ ਫਾਰਮ ਸੱਠ ਦੀ ਦੋ ਹਜ਼ਾਰ ਦਸ ਮਾਡਲ ਦੀ ਰੱਖਦੇ ਆ ਦੋ ਲੱਖ ਪੈਂਹਠ ਹਜ਼ਾਰ ਰੁਪਈਆ। ਜਿਹੜਾ ਵੀਰ ਆਪਣੀ ਵੀਡੀਓ ਦੇਖ ਕੇ ਸ਼ੇਅਰ ਕਰਕੇ ਜਾਊਗਾ, ਉਦੋਂ ਮਾਲਕ ਵੀਰ ਵੱਲੋਂ ਸਪੈਸ਼ਲ ਦਸ ਹਜ਼ਾਰ ਦਾ ਡਿਸਕਾਊਂਟ ਦਿੱਤਾ ਜਾਊਗਾ। ਆਪਣੇ ਸਬਸਕ੍ਰਾਈਬਰ ਨੂੰ ਮਾਲਕ ਵੀਰ ਟਰੈਕਟਰ ਦੋ ਲੱਖ ਪਚਵੰਜਾ ਹਜ਼ਾਰ ਦਾ ਦੇ ਦੂਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਦੂਜੇ ਟਰੈਕਟਰ ਦੀ। ਦੂਜਾ ਟਰੈਕਟਰ ਆਪਾਂ ਤੁਹਾਡੇ ਲਈ ਸੇਲ ਲਈ ਲੈ ਕੇ ਆਏ ਹਾਂ, ਉਹ ਵੀ farmtrac ਆ। ਉਹ ਮਾਡਲ ਦੋ ਹਜ਼ਾਰ ਬਾਰਾਂ, ਜਿਵੇਂ ਤੁਸੀਂ ਫੋਟੋਆਂ 'ਚ ਦੇਖ ਸਕਦੇ ਆ। ਰੰਗ ਪੇਂਟ ਦਾ ਟਰੈਕਟਰ ਇਹ ਵੀ ਬਹੁਤ ਵਧੀਆ ਹਾਲਤ 'ਚ ਪਿਆ। ਮਾਡਲ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਹ ਦੋ ਹਜ਼ਾਰ ਬਾਰਾਂ। ਬਾਕੀ ਇਹ ਟਰੈਕਟਰ ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਰਿਵਰਸ ਪੀਟੀਓ, ਡਬਲ ਕਲੱਚ, ਛੇ ਚਰੀ ਤੇ ਡਬਲ ਡਿਸਟ੍ਰੀਬਿਊਟਰ ਦੇ ਨਾਲ ਆ। ਇਹ ਟਰੈਕਟਰ ਸੈਂਟਰ ਗੇਅਰ ਦੇ ਵਿੱਚ ਆਉਂਦਾ। ਬਾਕੀ ਟਰੈਕਟਰ ਤੇ ਸਾਰੀ ਅਸੈਸਰੀ ਜਿਵੇਂ ਬੰਪਰ, ਫਾਈਬਰ ਹੁੱਡ, ਮੂਹਰਲੇ ਟਾਇਰਾਂ ਤੇ ਮਗਰਾੜ, ਉਹ ਸਾਰਾ ਕੁਛ ਲੱਗਿਆ ਹੋਇਆ। ਬਾਕੀ ਡੰਡਾ ਫੱਟੀ ਵੀ ਤੁਹਾਨੂੰ ਨਾਲ ਮਿਲੂਗਾ। ਬਾਕੀ ਇਹ ਟਰੈਕਟਰ ਦੇ ਨਾਲ ਦੇ ਟਾਇਰ ਆ ਪਚਵੰਜਾ ਪਰਸੈਂਟ ਦੋ ਹਜ਼ਾਰ ਬਾਰਾਂ ਮਾਡਲ ਦੇ। ਬਾਕੀ ਟਰੈਕਟਰ ਕੁੱਲ ਚੌਂਤੀ ਸੌ ਘੰਟਾ ਚੱਲਿਆ ਹੋਇਆ। ਸਾਰਾ ਟਰੈਕਟਰ ਸੀਲਡ ਆ, ਕਿਤੋਂ ਵੀ ਕੋਈ ਵੀ ਪਾਰਟ ਤੇ ਰੰਗ ਵਗੈਰਾ ਨਹੀਂ ਵੱਜਿਆ ਹੋਇਆ, ਨਾ ਹੀ ਕੋਈ ਮਗਰਾੜਾਂ 'ਚ ਕੋਈ ਗਿਲਾਵਟ ਵਗੈਰਾ ਆਈ ਆ। ਹੁਣ ਜੇ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹ ਟਰੈਕਟਰ ਦੀ ਰੱਖਦੇ ਆ ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ, ਜਿਹ 'ਚੋਂ ਮੌਕੇ 'ਤੇ ਤੁਹਾਡਾ ਮਾਣ ਤਾਣ ਹੋ ਜਾਊਗਾ। ਮਾਲਕ ਵੀਰ ਥੋੜ੍ਹਾ ਬਹੁਤਾ ਡਿਸਕਾਊਂਟ ਮੌਕੇ 'ਤੇ ਕਰ ਦੇਣਗੇ। ਬਾਕੀ ਟਰੈਕਟਰ ਤੁਸੀਂ ਫੋਟੋਆਂ 'ਚ ਦੇਖ ਸਕਦੇ ਆ, ਬਾਡੀ ਬੂਡੀ ਦਾ ਸ਼ੋਅ ਦਾ ਬਿਲਕੁਲ ਵਧੀਆ ਸ਼ੀਸ਼ੇ ਵਰਗਾ ਪਿਆ।
ਟਰੈਕਟਰ ਦਾ ਪੰਜਾਬ ਦਾ ਨੰਬਰ ਆ ਤੇ ਪਹਿਲੇ ਮਾਲਕ ਵੀਰ ਦੇ ਨਾਂ। ਉੱਤੇ ਸਕਰੀਨ ਤੇ ਮਾਲਕ ਵੀਰ ਦਾ ਨੰਬਰ ਚੱਲ ਰਿਹਾ, ਉਹ ਨੰਬਰ ਤੇ ਤੁਸੀਂ ਕਨੈਕਟ ਕਰਕੇ ਮਾਲਕ ਵੀਰ ਤੋਂ ਰਹਿੰਦੀ ਜਾਣਕਾਰੀ ਮੰਗਾ ਸਕਦੇ ਆ। ਲੋਕੇਸ਼ਨ ਵਗੈਰਾ ਮੰਗਾ ਕੇ ਉੱਥੇ ਜਾ ਕੇ ਟਰੈਕਟਰ ਦੀ ਪੂਰੀ ਤਸੱਲੀ ਕਰਕੇ ਆਪਣਾ ਸੌਦਾ ਕਰ ਸਕਦੇ ਆ। ਧੰਨਵਾਦ ਦੋਸਤੋ ਤੁਹਾਡਾ। ਹੁਣ ਆਪਾਂ ਤੁਹਾਡੇ ਲਈ ਜਿਹੜਾ ਲਾਸਟ ਤੇ ਸੰਦ ਲੈ ਕੇ ਆਏ ਆ, ਉਹ ਆ Tarla ਚੌਦਾਂ ਸੱਤ ਦਾ, ਉਹਦੇ ਬਾਰੇ ਆਪਾਂ ਤੁਹਾਨੂੰ ਦਿੰਨੇ ਜਾਣਕਾਰੀ।
ਆਹ Tarla ਉਹ ਚੌਦਾਂ ਸੱਤ ਸਾਈਜ਼ ਦਾ ਤੇ ਨਵੇਂ ਸ਼ਹਿਰ ਦਾ ਬਣਿਆ ਹੋਇਆ ਇਹ। ਬਾਕੀ ਫੋਟੋਆਂ ਤੁਸੀਂ ਦੇਖ ਰਹੇ ਆ, Tarla ਪੂਰਾ ਹੈਵੀ ਆ, ਰੰਗ ਪੇਂਟ ਦਾ ਬਿਲਕੁਲ ਨਵਾਂ Tarla, ਨਵਾਂ ਰੰਗ ਪੇਂਟ ਹੋਇਆ ਪਿਆ। ਬਾਕੀ ਇਹਨੂੰ ਦਸ ਇੰਚੀ ਜਿਹੜਾ ਉਹ ਚਾਸੀ ਲੱਗੀ ਵੀ ਆ ਤੇ ਦਸ ਨਟੀ ਹੱਬ ਆ। ਬਾਕੀ ਟਰਾਲੇ ਦਾ ਜਿਹੜਾ ਬੈੱਡ ਆ ਉਹ ਪੈਪ ਵਾਲਾ ਲੱਗਿਆ ਹੋਇਆ, ਗੋਲ ਪੈਪ ਵਾਲਾ ਜਿਹੜਾ ਲਾਉਂਦੇ ਆ। ਬਾਕੀ Tarla ਪੂਰਾ ਫੈਂਸੀ ਲੁੱਕ 'ਚ ਤਿਆਰ ਹੋਇਆ ਪਿਆ, ਕੋਈ ਵੀ ਕਮੀ ਪੇਸ਼ੀ ਨਹੀਂ, ਨਾ ਕਿਤੋਂ ਕੋਈ ਰੰਗ ਪੇਂਟ ਖਰਾਬ ਹੋਇਆ ਵਿਆ, ਨਾ ਜੰਗਾਲ ਪਿਆ ਹੋਇਆ। ਫਰਸ਼ ਫੁਰਸ਼ ਦਾ ਵੀ ਤੁਸੀਂ ਦੇਖ ਸਕਦੇ ਆ ਵਿੱਚੋਂ Tarla ਪੂਰਾ ਸਾਫ਼, ਨਵਿਆਂ ਵਰਗਾ Tarla. ਬਾਕੀ ਟਾਇਰ ਟਰਾਲੇ ਦੇ ਚਾਰੇ ਪੱਕੇ ਲੱਗੇ ਵੇ ਆ। ਥੱਲਿਓਂ ਵੀ ਤੁਸੀਂ ਦੇਖ ਸਕਦੇ ਆ, ਥੱਲਿਓਂ ਵੀ Tarla ਪੂਰਾ ਹੈਵੀ ਆ। ਬਾਕੀ ਵੱਡਾ ਟੂਲ ਬਾਕਸ ਸਾਈਡ ਤੇ ਲੱਗਾ ਹੋਇਆ। ਹੁਣ ਜੇ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹਦੀ ਰੱਖਦੇ ਆ ਢਾਈ ਲੱਖ ਰੁਪਈਆ। ਬਾਕੀ ਮੌਕੇ ਤੇ ਤੁਹਾਡਾ ਮਾਣ ਤਾਣ ਹੋ ਜਾਊਗਾ, ਪ੍ਰਾਈਜ਼ ਫਿਕਸ ਨਹੀਂ ਆ। ਬਾਕੀ ਜਿਹੜੇ ਵੀਰ ਨੇ Tarla ਵੇਖਣਾ, ਪਰਚੇਜ ਕਰਨਾ, ਸਕਰੀਨ ਦੇ ਉੱਤੇ ਮਾਲਕ ਵੀਰ ਦਾ ਨੰਬਰ ਚੱਲ ਰਿਹਾ, ਉਹ ਨੰਬਰ ਤੇ ਕਨੈਕਟ ਕਰਕੇ ਮਾਲਕ ਵੀਰ ਤੋਂ ਜਾਣ ਜਾਣਕਾਰੀ ਲੈ ਸਕਦਾ। ਬਾਕੀ ਲੋਕੇਸ਼ਨ ਵਗੈਰਾ ਮੰਗਾ ਕੇ ਉੱਥੇ ਜਾ ਸਕਦਾ। ਬਾਕੀ Tarla ਇਹ ਬਿਨਾਂ ਜੈਕ ਤੋਂ ਆ, ਜੈਕ ਨਹੀਂ ਲੱਗਾ ਵਿਆ। ਬਣਤਰ ਪੂਰੀ ਸੋਹਣੀ ਆ, ਨਵੇਂ ਸ਼ਹਿਰ ਦਾ ਬਣਿਆ ਹੋਇਆ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ। ਰੇਟ ਵੀ ਆਪਾਂ ਤੁਹਾਨੂੰ ਦੱਸਤਾ ਵੀ ਢਾਈ ਲੱਖ ਰੁਪਈਆ ਮਾਲਕ ਮੰਗਦਾ, ਮੌਕੇ ਤੇ ਘੱਟ ਹੋ ਜਾਊਗਾ। ਬਾਕੀ ਨੰਬਰ ਤੇ ਤੁਸੀਂ ਕਨੈਕਟ ਕਰਕੇ ਰਹਿੰਦੀ ਜਾਣਕਾਰੀ ਲੈ ਸਕਦੇ ਆ। ਧੰਨਵਾਦ ਦੋਸਤੋ ਤੁਹਾਡਾ ਆਪਣੀ ਵੀਡੀਓ ਦੇਖਣ ਲਈ। ਜੇਕਰ ਤੁਹਾਨੂੰ ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪਾਂ ਤੁਹਾਡੇ ਲਈ ਵਾਜਬ ਰੇਟਾਂ ਦੇ ਖੇਤੀਬਾੜੀ ਸੰਦ ਲੈ ਕੇ ਆਉਂਦੇ ਹਾਂ, ਤਾਂ ਕਰਕੇ ਆਪਣੇ ਚੈਨਲ ਦੀ ਵੱਧ ਤੋਂ ਵੱਧ ਸਪੋਰਟ ਕਰਿਓ। ਬਹੁਤ ਬਹੁਤ ਧੰਨਵਾਦ ਦੋਸਤੋ ਤੁਹਾਡਾ ਆਪਣੀ ਵੀਡੀਓ ਦੇਖਣ ਲਈ।